ਅੱਜ ਅਸੀਂ ਇੱਕ ਸਿੱਖਿਆ ਭਰੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਕਹਾਣੀ ਦਾ ਨਾਮ ਹੈ ਇੱਕ ਘੜੀ ਦੀ ਸੰਗਤ। ਪੁਰਾਣੇ ਸਮਿਆਂ ਦੀ ਗੱਲ ਹੈ ਕਿ ਇੱਕ ਸਾਹੂਕਾਰ ਸੀ ਜੋ ਆਪਣੇ ਪੈਸੇ ਉੱਤੇ ਸੂਦ ਦਰ ਸੂਦ ਲਿਆ ਕਰਦਾ ਸੀ। ਉਹਦਾ ਦਿਲ ਪੈਸਿਆਂ ਦੀ ਹੌਲ ਧੌਲ ਦੇ ਵਿੱਚ ਇੰਨਾ ਡੁੱਬਿਆ ਸੀ ਕਿ ਮਾੜਾ ਚੰਗਾ ਉਸ ਨੂੰ ਸਾਰਾ ਕੁਝ ਭੁੱਲ ਗਿਆ ਸੀ। ਇੱਕ ਦਿਨ ਉਹ ਇੱਕ ਪਿੰਡ ਦੇ ਗਰੀਬ ਕਿਸਾਨ ਕੋਲ ਆਪਣੀ ਰਕਮ ਵਸੂਲ ਕਰਨ ਗਿਆ। ਕਿਸਾਨ ਨੇ ਹੱਥ ਜੋੜੇ ਬੇਨਤੀਆਂ ਕੀਤੀਆਂ ਕਿ ਥੋੜੀ ਜਿਹੀ ਰਹਿਤ ਕਰ ਦਿਓ, ਪਰ ਲਾਲਾ ਜੀ ਦਾ ਜਿਹੜਾ ਦਿਲ ਹੈ ਉਹ ਨਰਮ ਨਾ ਹੋਇਆ। ਉਸਨੇ ਕਿਸਾਨ ਦੇ ਢੱਗੇ ਵੱਛੇ ਮੋਹਰਾਂ ਭਰ ਕੇ ਰੱਖਿਆ ਹੋਇਆ ਅਨਾਜ ਸਾਰਾ ਕੁਝ ਗਿਣ ਕੇ ਲੈ ਲਿਆ ਤੇ ਇੱਕ ਬਿਸਤਰੇ ਦੇ ਵਿੱਚ ਬੰਨ੍ਹ ਲਿਆ। ਕਿਸਾਨ ਨੇ ਨਿਰਾਸ਼ ਹੋ ਕੇ ਸਿਰ ਚੁੱਕ ਕੇ ਆਕਾਸ਼ ਵੱਲ ਵੇਖਿਆ ਤੇ ਹੌਲੀ ਜਿਹੀ ਕਿਹਾ, ਚੰਗਾ ਲਾਲਾ ਜੀ, ਹੁਣ ਆਪ ਹੀ ਆਪਣਾ ਬਿਸਤਰਾ ਚੁੱਕ ਕੇ ਲੈ ਜਾਓ। ਸਾਹੂਕਾਰ ਨੂੰ ਆਪਣਾ ਬਿਸਤਰਾ ਚੁੱਕਣ ਦੇ ਲਈ ਇੱਕ ਲੋੜ ਸੀ ਮਜ਼ਦੂਰ ਦੀ, ਪਰ ਕਿਸੇ ਨੇ ਵੀ ਉਹਦੀ ਮਦਦ ਨਾ ਕੀਤੀ। ਉਸ ਵੇਲੇ ਪਿੰਡ ਦੇ ਇੱਕ ਕੋਨੇ ਦੇ ਵਿੱਚ ਮਹਾਤਮਾ ਭਜਨ ਕਰਨ ਦੇ ਵਾਸਤੇ ਬੈਠੇ ਹੋਏ ਸਨ। ਉਹ ਸਾਰੀ ਗੱਲ ਸਮਝ ਗਏ। ਉਹ ਸ਼ਾਂਤ ਚਿਹਰੇ ਵਾਲੇ ਰੂਹਾਨੀ ਜੋਤ ਦੇ ਨਾਲ ਚਮਕਦੇ ਹੋਏ ਮਹਾਤਮਾ ਨੇ ਆਖਿਆ, ਮੈਂ ਤੁਹਾਡਾ ਬਿਸਤਰਾ ਚੁੱਕ ਕੇ ਲੈ ਜਾਂਦਾ ਹਾਂ, ਪਰ ਇੱਕ ਸ਼ਰਤ ਹੈ। ਜਾਂ ਤਾਂ ਤੂੰ ਕਹਿੰਦਾ ਰਸਤੇ ਦੇ ਵਿੱਚ ਮੈਨੂੰ ਪਰਮਾਤਮਾ ਦੀਆਂ ਗੱਲਾਂ ਸੁਣਾਵੇਂ, ਜਾਂ ਤੈਨੂੰ ਮੈਂ ਸੁਣਾਵਾਂ ਤੇ ਤੂੰ ਸੁਣੇ। ਤੇ ਸਾਹੂਕਾਰ ਨੇ ਸੋਚਿਆ ਕਿ ਇਹ ਕਿੱਡੀ ਕੁ ਵੱਡੀ ਗੱਲ ਹੋਈ, ਐਵੇਂ ਗੱਲਾਂ ਕਰੀ ਜਾਂਦੇ ਹਾਂ। ਉਹ ਮਨ ਹੀ ਮਨ ਦੇ ਵਿੱਚ ਹੱਸਿਆ, ਕਹਿੰਦਾ ਹੈ, ਚੰਗਾ ਜੀ, ਤੁਸੀਂ ਕਰਦੇ ਜਾਓ ਤੇ ਮੈਂ ਸੁਣਦਾ ਜਾਵਾਂਗਾ। ਮਹਾਤਮਾ ਨੇ ਪਰਮਾਤਮਾ ਦੀ ਮਹਿਮਾ, ਪਿਆਰ, ਭਜਨ ਤੇ ਬੈਰਾਗ ਦੀਆਂ ਗੱਲਾਂ ਕਰਦਿਆਂ ਉਹਦਾ ਜਿਹੜਾ ਬਿਸਤਰਾ ਸੀ ਉਹ ਚੁੱਕਿਆ ਤੇ ਰਸਤੇ ਦੇ ਵੱਲ ਚੱਲ ਪਏ। ਇਹ ਰਸਮਈ ਸਫ਼ਰ ਜੋ ਸਿਰਫ ਇੱਕ ਘੰਟੇ ਦਾ ਸੀ, ਉਹ ਸਾਹੂਕਾਰ ਦੀ ਰੂਹ ਨੂੰ ਹਿਲਾ ਕੇ ਰੱਖ ਗਿਆ। ਜਦ ਉਹਨਾਂ ਦਾ ਪਿੰਡ ਆ ਗਿਆ ਤਾਂ ਮਹਾਤਮਾ ਨੇ ਰੁਕ ਕੇ ਆਖਿਆ, ਲਾਲਾ ਜੀ, ਹੁਣ ਮੈਂ ਜਾ ਰਿਹਾ, ਪਰ ਤੈਨੂੰ ਇੱਕ ਗੱਲ ਦੱਸ ਦੇਵਾਂ, ਅੱਜ ਤੋਂ ਅੱਠ ਦਿਨਾਂ ਬਾਅਦ ਤੇਰੀ ਮੌਤ ਆਉਣੀ ਹੈ ਤੇ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕਰਮ ਨਹੀਂ ਤੂੰ ਕੀਤਾ। ਇੱਕ ਘੰਟਾ ਸਤ ਸੰਗਤ ਹੀ ਤੇਰਾ ਇਕੱਲਾ ਨੇਕ ਕਰਮ ਹੈ। ਜਦ ਜਮਦੂਤ ਆਉਣ, ਉਹ ਪੁੱਛਣਗੇ ਕਿ ਇਸ ਦੇ ਫਲ ਪਹਿਲਾਂ ਲੈਣੇ ਹਨ ਜਾਂ ਪਿੱਛੋਂ ਲੈਣੇ ਹਨ। ਤੂੰ ਕਹਿ ਦੇਵੀਂ ਕਿ ਇਸ ਦੇ ਫਲ ਨੇ ਜਿਹੜੇ ਮੈਨੂੰ ਪਹਿਲਾਂ ਦੇ ਦੇਵੋ, ਫਿਰ ਦੇਖੀ ਜਾਵੇਗੀ। ਅੱਠਵਾਂ ਦਿਨ ਆਇਆ, ਮੌਤ ਆ ਗਈ ਉਸ ਸਾਹੂਕਾਰ ਨੂੰ। ਜਮਦੂਤ ਆਏ, ਉਸ ਸਾਹੂਕਾਰ ਨੂੰ ਨਾਲ ਲੈ ਗਏ। ਧਰਮਰਾਜ ਦੇ ਦਰਬਾਰ ਦੇ ਵਿੱਚ ਪੇਸ਼ ਹੋਇਆ। ਚਿੱਤਰਗੁਪਤ ਨੇ ਕਰਮਾਂ ਦੀ ਗਿਣਤੀ ਦਿਖਾਈ। ਕਾਲੀ ਸੂਚੀ, ਸਿਰਫ ਇੱਕ ਚਮਕਦਾਰ ਰੇਖ ਉਸ ਦੇ ਵਿੱਚ, ਇੱਕ ਘੰਟਾ ਸਤ ਸੰਗਤ ਦਾ। ਧਰਮਰਾਜ ਨੇ ਪੁੱਛਿਆ, ਇਹ ਇਕੱਲਾ ਚੰਗਾ ਕਰਮ ਹੈ। ਇਸ ਦਾ ਫਲ ਪਹਿਲਾਂ ਲੈਣਾ ਹੈ ਜਾਂ ਬਾਅਦ ਦੇ ਵਿੱਚ? ਸਾਹੂਕਾਰ ਨੇ ਨਿਮਰਤਾ ਦੇ ਨਾਲ ਅਰਜ਼ ਕੀਤੀ ਕਿ ਮੈਨੂੰ ਇਹ ਫਲ ਹੈ ਜਿਹੜਾ ਹੁਣੇ ਦੇ ਦੇਵੋ, ਪਹਿਲਾਂ ਦੇ ਦੇਵੋ ਅਤੇ ਕਿਰਪਾ ਕਰਕੇ ਮੈਨੂੰ ਉਸ ਮਹਾਤਮਾ ਦੇ ਵੀ ਦਰਸ਼ਨ ਕਰਾ ਦੇਵੋ। ਕਿ ਪੂਰਨ ਸੰਤ ਬ੍ਰਹਮ ਗਿਆਨੀ ਸਰੀਰਕ ਚੋਲੇ ਦੇ ਵਿੱਚ ਹੁੰਦੇ ਹੋਏ ਵੀ ਅੰਦਰੋਂ ਮਹਾਤਮਾ ਦੇ ਨਾਲ ਜੁੜੇ ਹੋਏ ਹੁੰਦੇ ਹਨ। ਉਹਨਾਂ ਦੀ ਸੁਰਤ ਹੈ ਜਿਹੜੀ ਸਮੁੱਚੇ ਬ੍ਰਹਮੰਡ ਤੱਕ ਪਹੁੰਚ ਕਰ ਸਕਦੀ ਹੈ। ਜਮਦੂਤ ਉਸ ਨੂੰ ਲੈ ਗਏ ਜਿੱਥੇ ਮਹਾਤਮਾ ਪਰਮਾਤਮਾ ਦਾ ਸਿਮਰਨ ਕਰ ਰਿਹਾ ਸੀ। ਜਦ ਉੱਥੇ ਸਾਹੂਕਾਰ ਪਹੁੰਚਿਆ ਤਾਂ ਮਹਾਤਮਾ ਨੇ ਅੱਖਾਂ ਖੋਲ੍ਹ ਕੇ ਆਖਿਆ, ਤੂੰ ਆ ਗਿਆ? ਉਸਨੇ ਅਰਦਾਸੀ ਅੰਦਾਜ਼ ਦੇ ਵਿੱਚ ਕਿਹਾ, ਜੀ, ਤੁਸੀਂ ਕਿਹਾ ਸੀ ਤੇ ਆਪ ਜੀ ਦੀ ਬਖਸ਼ਿਸ਼ ਦੇ ਨਾਲ ਮੈਂ ਆ ਗਿਆ ਹਾਂ, ਪਰ ਜਮਦੂਤ ਨੇ ਜਿਹੜੇ ਬਾਹਰ ਖੜੇ ਨੇ। ਮਹਾਤਮਾ ਨੇ ਮਿੱਠੀ ਹਾਸੀ ਦੇ ਨਾਲ ਕਿਹਾ, ਸਿਮਰਨ ਵਾਲੀ ਥਾਂ ਦੇ ਉੱਤੇ ਜਮਦੂਤ ਨਹੀਂ ਆ ਸਕਦੇ। ਇੱਥੇ ਮਾਲਕ ਦਾ ਨਾਮ ਵੱਜ ਰਿਹਾ ਹੈ, ਤੂੰ ਬੈਠਾ ਰਹਿ। ਜਮਦੂਤ ਬਾਰ-ਬਾਰ ਬੁਲਾਉਣ ਲੱਗੇ, ਪਰ ਸਾਹੂਕਾਰ ਨਹੀਂ ਗਿਆ। ਸਾਧੂ ਨੇ ਕਿਹਾ, ਤੂੰ ਚੁੱਪ ਕਰ ਬੈਠਾ ਰਹਿ, ਹੁਣ ਤੈਨੂੰ ਕੋਈ ਛੂਹ ਤੱਕ ਨਹੀਂ ਸਕਦਾ। ਜਮਦੂਤ ਹਾਰ ਗਏ, ਧਰਮਰਾਜ ਕੋਲ ਵਾਪਸ ਗਏ, ਆਖਣ ਲੱਗੇ, ਉਹ ਹੁਣ ਵਾਪਸ ਨਹੀਂ ਆਉਂਦਾ, ਨਾ ਅਸੀਂ ਅੰਦਰ ਜਾ ਸਕਦੇ ਹਾਂ। ਧਰਮਰਾਜ ਨੇ ਉੱਤਰ ਦਿੱਤਾ, ਉੱਥੇ ਨਾ ਤੁਸੀਂ ਜਾ ਸਕਦੇ ਹੋ ਤੇ ਨਾ ਹੀ ਉੱਥੇ ਮੈਂ ਜਾ ਸਕਦਾ। ਉਸ ਥਾਂ ਕੇਵਲ ਰੱਬ ਦੀ ਹੈ, ਉੱਥੇ ਕੇਵਲ ਪਰਮਾਤਮਾ ਦਾ ਨਾਮ ਹੈ। ਤੂੰ ਉਹਨਾਂ ਦਾ ਖਹਿੜਾ ਛੱਡ ਦੇ। ਇੱਕ ਘੰਟਾ ਸਤਸੰਗਤ ਦੇ ਵਿੱਚ ਲੰਘਦਾ ਹੈ, ਉਹ ਸਦੀਆਂ ਦੀ ਕਮੀ ਪੂਰੀ ਕਰ ਸਕਦਾ ਹੈ। ਪਰਮਾਤਮਾ ਦੇ ਨਾਮ ਦੀ ਥਾਂ ਐਸੀ ਹੁੰਦੀ ਹੈ ਜਿੱਥੇ ਨਾ ਮੌਤ ਆਉਂਦੀ ਹੈ ਤੇ ਨਾ ਜਮਦੂਤ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਭਾਵੇਂ ਅਸੀਂ ਸਾਰੀ ਉਮਰ ਭਟਕਦੇ ਰਹੀਏ, ਪਰ ਇੱਕ ਸੱਚਾ ਸਾਧੂ, ਇੱਕ ਘੰਟੇ ਦੀ ਸਤ ਸੰਗਤ, ਨਾਮ ਸਿਮਰਨ ਸਾਡਾ ਜ਼ਿੰਦਗੀ ਦਾ ਭਲਾ ਕਰ ਸਕਦਾ ਹੈ। ਇਸ ਕਰਕੇ ਸਾਨੂੰ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿਹੜੀ ਸਤ ਸੰਗਤ ਹੈ ਕਰਨੀ ਚਾਹੀਦੀ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।